ਕੋਠੀਆਂ ਕਾਰਾਂ ਦਿਸ ਜਾਂਦੇ ਨੇ, ਹੜ੍ਹ ਆਏ ਹੁਣ ਦਿਸਦੇ ਨਹੀਂ। ਕੋਠੀਆਂ ਕਾਰਾਂ ਦਿਸ ਜਾਂਦੇ ਨੇ, ਹੜ੍ਹ ਆਏ ਹੁਣ ਦਿਸਦੇ ਨਹੀਂ। ਹੁਣ ਮੂੰਹਾਂ ਤੇ ਪੈ ਗਿਆ ਤੰਦੂਆ, ਹੁਣ ਕਾਹਤੋਂ ਕੁਝ ਲਿਖਦੇ ਨਹੀਂ। ਜਾਂ ਹਿੱਕਾਂ ਤੇ ਦੁੱਖ ਹਮੇਸ਼ਾ, ਜਾਂ ਹਿੱਕਾਂ ਤੇ ਦੁੱਖ ਹਮੇਸ਼ਾ, ਸਦਾ PANJAB ਨੇ ਜਰਨਾ ਏ, ਸਦਾ PANJAB ਨੇ ਜਰਨਾ ਏ। ਸਾਡੀ ਵਾਰੀ ਆਈ ਸਾਰੇ ਪਾਸਾ ਵੱਟ ਜਾਂਦੇ, ਸਾਡੀ ਵਾਰੀ ਆਈ ਸਾਰੇ ਪਾਸਾ ਵੱਟ ਜਾਂਦੇ। PANJAB ਨਾਲ ਤਾਂ ਲੱਗਦਾ ਸਦਾ PANJAB ਨੇ ਖੜ੍ਹਨਾ ਏ। PANJAB ਨਾਲ ਤਾਂ ਲੱਗਦਾ ਸਦਾ PANJAB ਨੇ ਖੜ੍ਹਨਾ ਏ। ਉੱਡਦਾ ਜੋ PANJAB ਕਹਿੰਦੇ ਸੀ, ਹੁਣ ਨਜ਼ਰ ਕਿਉਂ ਨਹੀਂ ਆਉਂਦੇ? ਜ਼ਬਾਨੀ ਦੀ ਤਾਂ ਗੱਲ ਹੀ ਛੱਡ ਦੋ, ਸਾਡੇ ਬਾਪੂ ਜੈਕਾਰੇ ਲਾਉਂਦੇ। ਜ਼ਬਾਨੀ ਦੀ ਤਾਂ ਗੱਲ ਹੀ ਛੱਡ ਦੋ, ਸਾਡੇ ਬਾਪੂ ਜੈਕਾਰੇ ਲਾਉਂਦੇ। ਨਾ ਹੀ ਡਰਿਆ ਬੁਰੇ ਵਕਤ ਤੋਂ, ਉਹ ਨਾ ਹੀ ਡਰਿਆ ਬੁਰੇ ਵਕਤ ਤੋਂ, ਨਾ ਰੰਧਾਵਿਆ ਡਰਨਾ ਏ, ਨਾ ਜੋਗਿਆ ਡਰਨਾ ਏ। ਸਾਡੀ ਵਾਰੀ ਆਈ ਕਾਹਤੋਂ ਸਾਰੇ ਪਿੱਛੇ ਹਟ ਜਾਂਦੇ। ਲੱਗਦਾ ਮੈਨੂੰ PANJAB ਨਾਲ ਤਾਂ PANJAB ਨੇ ਹੀ ਖੜ੍ਹਨਾ ਏ। PANJAB ਨਾਲ ਤਾਂ ਲੱਗਦਾ ਸਦਾ PANJAB ਨੇ ਹੀ ਖੜ੍ਹਨਾ ਏ। ਲੰਗਰ ਬਾਪੂ ਗੁਰੂ ਨਾਨਕ ਵਾਲਾ ਨਾ ਮੁੱਕਿਆ ਨਾ ਮੁੱਕਣਾ ਏ। ਲੰਗਰ ਬਾਪੂ ਗੁਰੂ ਨਾਨਕ ਵਾਲਾ ਨਾ ਮੁੱਕਿਆ ਨਾ ਮੁੱਕਣਾ ਏ। ਸਭ ਕੁਝ ਭਾਵੇਂ ਤਬਾਹ ਹੋ ਗਿਆ, ਹੌਸਲਿਆਂ ਨਾ ਟੁੱਟਣਾ ਏ, ਹੌਸਲਿਆਂ ਨਾ ਟੁੱਟਣਾ ਏ। ਅੰਮ੍ਰਿਤ ਆਖੇ ਜੋਗਿਆ ਏ ਨੇ ਕਿਸੇ ਕੋਲੋਂ ਨਾ ਹਰਨਾ ਏ, ਕਿਸੇ ਕੋਲੋਂ ਨਾ ਹਰਨਾ ਏ। ਵਾਰੀ ਸਾਡੀ ਆਈ ਕਾਹਤੋਂ ਸਾਰੇ ਪਾਸਾ ਵੱਟ ਜਾਂਦੇ। PANJAB ਨਾਲ ਤਾਂ ਲੱਗਦਾ ਜੋਗਿਆ PANJAB ਨੇ ਹੀ ਖੜ੍ਹਨਾ ਏ।